30 ਲੱਖ ਰੁਪਏ ਲਾ ਕੇ ਨੂੰਹ ਨੂੰ ਆਸਟ੍ਰੇਲੀਆ ਭੇਜਿਆ ਸੀ ਤੇ ਬਾਅਦ ਦੇ ਵਿੱਚ ਜਦ ਉਸਦੇ ਪਤੀ ਨੇ ਕਿਹਾ ਕਿ ਮੈਂ ਤੇਰੇ ਕੋਲ ਆਉਣਾ, ਤਾਂ ਕਹਿੰਦੀ ਇੱਥੇ ਆਇਆ ਤਾਂ ਮਾਰ ਦਊਂਗੀ। ਤੇ ਹੁਣ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਮਾਂ ਦੇ ਇਲਜ਼ਾਮ ਨੇ ਕਿ ਨੂੰਹ ਕੁਲਵਿੰਦਰ ਕੌਰ ਨੇ ਹੀ ਉਸਦੇ ਪੁੱਤ ਦਾ ਕਤਲ ਕਰ ਦਿੱਤਾ ਹੈ ਜਾਂ ਕਰਵਾ ਦਿੱਤਾ ਹੈ। ਪੂਰਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪਟਿਆਲਾ ਦਾ ਸੰਤ ਹਜ਼ਾਰਾ ਸਿੰਘ ਨਗਰ ਹੈ, ਇੱਥੋਂ ਦਾ ਰਹਿਣ ਵਾਲਾ ਨਵਨਿੰਦਰ ਨਾਂ ਦਾ ਨੌਜਵਾਨ ਹੈ। ਇਸ ਦਾ ਵਿਆਹ ਹੋਇਆ ਸੀ ਕੁਲਵਿੰਦਰ ਨਾਂ ਦੀ ਇੱਕ ਲੜਕੀ ਦੇ ਨਾਲ ਤੇ ਉਸ ਨੂੰ 2019 ਦੇ ਵਿੱਚ ਇਸ ਲੜਕੇ ਦੀ ਮਾਂ ਨੇ 30 ਲੱਖ ਰੁਪਏ ਦੇ ਕਰੀਬ ਮੋਟੀ ਰਕਮ ਲਗਾ ਕੇ ਭੇਜਿਆ ਆਸਟ੍ਰੇਲੀਆ, ਜਿੱਥੇ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਸੀ ਇਹ ਲੜਕੀ। ਉੱਥੇ ਹੀ ਆਪਣਾ ਸਾਰਾ ਕੰਮਕਾਰ ਸੈੱਟ ਕੀਤਾ ਤੇ ਉੱਥੇ ਹੀ ਜਾ ਕੇ ਖੁਦ ਵੀ ਸੈਟਲ ਹੋਈ। ਤੇ ਬਾਅਦ ਦੇ ਵਿੱਚ ਲੜਕਾ ਜਦ ਕਹਿੰਦਾ ਸੀ ਕਿ ਹੁਣ ਮੈਂ ਤੇਰੇ ਕੋਲ ਆ ਕੇ ਵਸਾਂ ਉੱਥੇ ਤੇ ਤੇਰੇ ਕੋਲ ਆਵਾਂ, ਹਮੇਸ਼ਾ ਨਾ ਨੁੱਕਰ ਕਰਦੀ ਰਹੀ ਤੇ ਇੱਥੋਂ ਤੱਕ ਵੀ ਕਹਿਤਾ ਸੀ ਕਿ ਜੇ ਮੇਰੇ ਕੋਲ ਆ ਗਿਆ ਤਾਂ ਨਵਨਿੰਦਰ ਮੈਂ ਤੈਨੂੰ ਮਾਰ ਦਊਂਗੀ। ਐਸੇ ਦੇ ਵਿੱਚ ਇਹ ਸਾਰੇ ਇਲਜ਼ਾਮ ਹੁਣ ਮਾਂ ਨੇ ਲਗਾਏ ਨੇ। ਮਨਜੀਤ ਕੌਰ ਨਾਮ ਦੀ ਜੋ ਮਾਤਾ ਇਸ ਨੌਜਵਾਨ ਦੀ, ਉਸਨੇ ਦੱਸਿਆ ਕਿ ਕੀ ਕੁਝ ਉਸ ਨੌਜਵਾਨ ਦੇ ਨਾਲ ਹੋ ਰਿਹਾ ਸੀ। ਤੇ ਇਸ ਸਭ ਦੇ ਦੌਰਾਨ ਵੀ ਹੁਣ ਨਵਨਿੰਦਰ ਨੇ ਤਾਂ ਜਾਣਾ ਹੀ ਸੀ, ਕਿਉਂਕਿ ਇਹਨਾਂ ਦੀ ਇੱਕ 5 ਸਾਲਾਂ ਦੀ ਕੁੜੀ ਵੀ ਹੈ। ਹੁਣ ਉਹ ਬੱਚੀ ਜੋ ਹੈ ਪਿੱਛੇ ਵਿਲਕਦੀ ਰਹਿ ਚੁੱਕੀ ਹੈ, ਕਿਉਂਕਿ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ ਤੇ ਮਾਂ ਹੁਣ ਉੱਥੇ ਬੈਠੀ ਹੈ ਆਸਟ੍ਰੇਲੀਆ ਦੇ ਵਿੱਚ, ਜਿਸ ਦੀ ਕਿ ਕੋਈ ਉੱਗ ਸੁੱਗ ਹੈ ਨਹੀਂ ਕਿ ਆਖਰਕਾਰ ਹੁਣ ਉਸ ਬੱਚੀ ਨੂੰ ਅਪਣਾਏਗੀ ਵੀ ਜਾਂ ਫਿਰ ਨਹੀਂ। ਕਿਉਂਕਿ ਇਸ ਮਾਮਲੇ ਦੇ ਵਿੱਚ ਦੇਖੀਏ ਤਾਂ ਜੋ ਕੁਲਵਿੰਦਰ ਕੌਰ ਹੈ, ਜੋ ਇਸ ਨਵਨਿੰਦਰ ਨਾਂ ਦੇ ਵਿਅਕਤੀ ਦੀ ਪਤਨੀ ਸੀ, ਪਤਨੀ ਹੋਈ ਹੈ, ਤੇ ਐਸੇ ਦੇ ਵਿੱਚ ਗੱਲ ਕਰੀਏ ਤਾਂ ਜਦ ਆਸਟ੍ਰੇਲੀਆ ਗਈ, ਆਸਟ੍ਰੇਲੀਆ ਕੇ ਪਹਿਲਾਂ ਤਾਂ ਸਭ ਕੁਝ ਸੈੱਟ, ਨਾਰਮਲ ਗੱਲਬਾਤ ਕਰਦੀ ਰਹੀ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਨੀ ਘਟ ਗਈ, ਗੱਲ ਘੱਟ ਕਰਨੀ ਸ਼ੁਰੂ ਕੀਤੀ। ਜਦ ਨਵਨਿੰਦਰ ਉੱਥੇ ਪਹੁੰਚ ਗਿਆ ਅਚਾਨਕ, ਇਸ ਸਾਲ ਦੀ ਗੱਲ ਕਰੀਏ ਤਾਂ ਫਰਵਰੀ ਦੇ ਵਿੱਚ ਹੀ ਨਵਨਿੰਦਰ ਜੋ ਹੈ ਉਹ ਆਸਟ੍ਰੇਲੀਆ ਦੇ ਸਿਡਨੀ 'ਚ ਪਹੁੰਚ ਗਿਆ ਸੀ, ਜਿੱਥੇ ਉਹਦੀ ਘਰਵਾਲੀ ਕੁਲਵਿੰਦਰ ਰਹਿੰਦੀ ਹੈ। ਤਾਂ ਐਸੇ 'ਚ ਉੱਥੇ ਪਹੁੰਚਿਆ, ਉੱਥੇ ਕਹਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ ਤੇ ਆਪਣਾ ਮੇਰੇ ਤੋਂ ਅਲੱਗ ਹੋ ਜਾ। ਫਿਰ ਉਸ ਤੋਂ ਬਾਅਦ 'ਚ ਨਵਨਿੰਦਰ ਨੇ ਜਦ ਉਹਨੂੰ ਸਮਝਾਇਆ ਬੁਝਾਇਆ ਤਾਂ ਉਸੇ ਜੋ ਉਸ ਦੀ ਪਤਨੀ ਕੁਲਵਿੰਦਰ ਹੈ, ਉਸਦੇ ਕਿਸੇ ਦੋਸਤ ਦੇ ਘਰ ਦੇ ਵਿੱਚ ਨਵਨਿੰਦਰ ਦੇ ਠਹਿਰਨ ਦਾ ਪ੍ਰਬੰਧ ਕੀਤਾ, ਪਰ ਐਸੇ 'ਚ ਵਾਰ-ਵਾਰ ਉਸ ਨੂੰ ਧਮਕੀਆਂ ਦੇ ਰਹੀ ਸੀ ਕਿ ਮੈਂ ਤੈਨੂੰ ਛੱਡਾਂਗੀ ਨਹੀਂ ਜਾਂ ਫਿਰ ਵਾਪਸ ਚਲਾ ਜਾ, ਨਹੀਂ ਤਾਂ ਤੇਰਾ ਨੁਕਸਾਨ ਹੋ ਸਕਦਾ। ਐਸੇ ਦੇ ਵਿੱਚ ਹੁਣ ਕੁਲਵਿੰਦਰ ਕੌਰ ਦੇ ਉੱਤੇ ਇਲਜ਼ਾਮ ਲਗਾਏ ਨੇ ਉਸਦੀ ਮਾਤਾ ਨੇ, ਕਿਉਂਕਿ ਇਹ ਨੌਜਵਾਨ ਜੋ ਖੁਦ ਬਾਡੀ ਬਿਲਡਰ ਸੀ, ਤੁਸੀਂ ਤਸਵੀਰਾਂ ਦੇਖੋ ਇੱਕ ਵਾਰ, ਕਿਉਂਕਿ ਸੋਹਣੇ ਡੀਲ ਡੋਲ ਵਾਲਾ ਇਹ ਇੱਕ ਨੌਜਵਾਨ ਸੀ ਜਿਸ ਦੀ ਕਿ ਹੁਣ ਮੌਤ ਨੇ ਸਭ ਨੂੰ ਸਦਮੇ ਦੇ ਵਿੱਚ ਪਾ ਦਿੱਤਾ, ਕਿਉਂਕਿ ਪਰਿਵਾਰ ਨੂੰ ਕੁਝ ਨਹੀਂ ਪਤਾ। ਆਖਰਕਾਰ ਚੰਗਾ ਭਲਾ ਨੌਜਵਾਨ ਜਿਹੜਾ ਅਜੇ ਕੁਝ ਮਹੀਨੇ ਪਹਿਲਾਂ ਹੀ ਤੋਰਿਆ ਸੀ, ਫਰਵਰੀ ਦੀ ਗੱਲ ਹੈ ਤੇ ਹੁਣ ਗੱਲ ਕਰੀਏ ਜੂਨ ਆ ਚੁੱਕਿਆ, ਲਗਭਗ 4 ਮਹੀਨੇ ਹੋਏ ਨੇ। ਐਸਾ ਕੀ ਹੋ ਗਿਆ ਕਿ 4 ਮਹੀਨਿਆਂ ਦੇ ਅੰਦਰ ਅੰਦਰ ਜਾ ਕੇ ਉਸਦੀ ਆਸਟ੍ਰੇਲੀਆ ਦੇ ਵਿੱਚ ਮੌਤ ਹੋ ਗਈ। ਹੁਣ ਕਤਲ ਦਾ ਸ਼ੱਕ ਜਿੱਥੇ ਪਰਿਵਾਰ ਜਤਾ ਰਿਹਾ, ਉੱਥੇ ਹੀ ਦੂਸਰੇ ਪਾਸੇ ਸਾਰੇ ਐਂਗਲ 'ਚ ਦੇਖੀਏ ਤਾਂ ਮਾਂ ਦਾ ਕਹਿਣਾ ਹੈ ਕਿ ਇਸ ਜੋ ਉਹਨਾਂ ਦੀ ਨੂੰਹ ਹੈ ਉਸ ਦੇ ਵੱਲੋਂ ਵਾਰ-ਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਇਹ ਸਾਰੀਆਂ ਧਮਕੀਆਂ ਦੇ ਚੱਲਦੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਹੋਰ ਇਸ ਦੇ ਵਿੱਚ ਹੁਣ ਐਂਗਲ ਸਾਹਮਣੇ ਆਇਆ ਕਿ ਜਦ ਨੌਜਵਾਨ ਦੀ ਮੌਤ ਹੋਈ ਹੈ, ਇਸ ਤੋਂ ਬਾਅਦ ਮਾਂ ਨੂੰ ਇੱਕ ਮੇਲ ਆਇਆ ਕਿ ਇਸ ਤਰੀਕੇ ਨਾਲ ਤੁਹਾਡੇ ਪੁੱਤਰ ਨਾਲ ਅਣਹੋਣੀ ਹੋ ਗਈ, ਹੁਣ ਤੁਸੀਂ ਇੱਥੇ ਆ ਕੇ ਆਸਟ੍ਰੇਲੀਆ ਦੇ ਵਿੱਚ ਹੀ ਸੰਸਕਾਰ ਕਰਨਾ ਚਾਹੁੰਦੇ ਹੋ ਜਾਂ ਫਿਰ ਜੋ ਤੁਸੀਂ ਆਪਣੇ ਪੁੱਤ ਦੀ ਬਾਡੀ ਹੈ ਉਸ ਨੂੰ ਇੰਡੀਆ ਮੰਗਾਉਣਾ ਚਾਹੁੰਦੇ ਹੋ। ਤਾਂ ਹੁਣ ਮਾਂ ਕਹਿੰਦੀ ਵੀ ਮੈਂ ਪਿੱਛੇ ਜੋ ਉਸ ਦੀ ਧੀ ਆ ਉਸ ਨੂੰ ਛੱਡ ਕੇ ਕਿਵੇਂ ਆ ਜਾ। ਤਾਂ ਐਸੇ ਦੇ ਵਿੱਚ ਪੁੱਤ ਦੀ ਬਾਡੀ ਹੁਣ ਇੱਥੇ ਵਾਪਸ ਮੰਗਾਉਣ ਦੇ ਲਈ $15,000 ਦੀ ਜੋ ਭਾਰੀ ਭਰਕਮ ਰਕਮ ਹੈ ਉਹ ਚੁਕਾ ਕੇ ਆਪਣੇ ਪੁੱਤ ਦੀ ਦੇਹ ਹੁਣ ਵਾਪਸ ਮੰਗਾਉਣਗੇ। ਕਿਉਂਕਿ ਅਸੀਂ ਪੰਜਾਬ 'ਚ ਦੇਖਦੇ ਹਾਂ ਕਿ ਆਪਣੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਨੌਜਵਾਨ ਅਕਸਰ ਵਿਆਹ ਕਰਾ ਕੇ ਕੋਈ ਐਸੀ ਕੁੜੀ ਲੱਭਦੇ ਨੇ ਜੋ ਕਿ ਚੰਗੇ ਬੈਂਡਸ ਲੈ ਕੇ ਆਈ ਹੋਵੇ ਤੇ ਉਸ ਦੇ ਨਾਲ ਜ਼ਿੰਦਗੀ ਆਪਣੀ ਸੈਟਲ ਕਰ ਸਕਣ ਤੇ ਉਸ ਨੂੰ ਬਾਹਰ ਪੈਸੇ ਲਾ ਕੇ ਖੁਦ ਭੇਜ ਕੇ ਬਾਅਦ 'ਚ ਫਿਰ ਉਸ ਦੇ ਨਾਲ ਜਾ ਕੇ ਉੱਥੇ ਚੰਗੀ ਜ਼ਿੰਦਗੀ ਬਿਤਾਉਣ ਦੀ ਸੋਚਦੇ ਨੇ। ਪਰ ਹੁਣ ਬਹੁਤ ਸਾਰੇ ਮਾਮਲੇ ਐਸੇ ਸਾਹਮਣੇ ਆ ਚੁੱਕੇ ਨੇ। ਬੇਅੰਤ ਦਾ ਮਾਮਲਾ ਇੱਕ ਐਸਾ ਹੀ ਮਾਮਲਾ ਸੀ ਜਿਸ ਦੇ ਵਿੱਚ ਲੜਕੀਆਂ ਬਾਹਰ ਜਾ ਕੇ ਮੁੱਕਰ ਰਹੀਆਂ ਨੇ, ਕਿਉਂਕਿ ਪੈਸੇ ਲਾ ਕੇ ਪਹਿਲਾਂ ਤਾਂ ਚਲੀ ਗਈਆਂ, ਬਾਅਦ ਦੇ ਵਿੱਚ ਨੌਜਵਾਨ ਦੇ ਨਾਲ ਗੱਲਬਾਤ ਬੰਦ, ਉਸ ਦੇ ਨਾਲ ਰਹਿਣ ਤੋਂ ਇਨਕਾਰ ਕਰ ਦੇਣਾ ਤੇ ਉਹਨਾਂ ਦੇ ਪੈਸੇ ਵੀ ਡੁੱਬ ਰਹੇ ਨੇ। ਐਸੇ 'ਚ ਇਹ ਮਾਮਲਾ ਜਦ ਸਾਹਮਣੇ ਆਇਆ ਤਾਂ ਹੈਰਾਨੀ ਦੀ ਗੱਲ ਇਹ ਹੋਈ ਕਿ ਇੱਥੇ ਨੌਜਵਾਨ ਨੇ ਖੁਦ ਨੂੰ ਨੁਕਸਾਨ ਨਹੀਂ ਪਹੁੰਚਾਇਆ, ਬਲਕਿ ਉੱਥੇ ਜਦ ਪਹੁੰਚਿਆ ਤਾਂ ਉਸ ਨੂੰ ਥ੍ਰੈਟ ਦੇ ਰਹੀ ਸੀ, ਉਸ ਨੂੰ ਧਮਕੀਆਂ ਦੇ ਰਹੀ ਸੀ ਤੇ ਐਸੇ 'ਚ ਕਤਲ ਦਾ ਸ਼ੱਕ ਹੁਣ ਪਰਿਵਾਰ ਜਤਾ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਕਿਹਾ ਜਾ ਰਿਹਾ ਕਿ ਇਸ ਲੜਕੀ ਨੂੰ ਡਿਪੋਰਟ ਕੀਤਾ ਜਾਏ ਤੇ ਵਾਪਸ ਭੇਜਿਆ ਜਾਏ ਕੁਲਵਿੰਦਰ ਨੂੰ ਇੱਥੇ ਪੰਜਾਬ ਦੇ ਵਿੱਚ, ਤਾਂ ਕਿ ਉਸ ਤੇ ਕਾਰਵਾਈ ਕੀਤੀ ਜਾ ਸਕੇ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ ਤੇ ਆਖਰਕਾਰ ਕੀ ਕਾਰਵਾਈ ਇਸ ਲੜਕੀ ਦੇ ਉੱਤੇ ਹੋਣੀ ਚਾਹੀਦੀ ਹੈ? ਆਪਣੀ ਰਾਏ ਵੀ ਜ਼ਰੂਰ ਦਿਓ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਲੜਕੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚ ਸਕੇ।
ਛੱਡਿਆ ਹੋਇਆ ਸੀਗਾ ਆਪਣੇ ਕਿਸੇ ਦੋਸਤਾਂ ਕੋਲੇ, ਜਿਨ੍ਹਾਂ ਨੂੰ ਉਹ ਜਾਣਦੀ ਸੀ, ਉਹਨਾਂ ਦੇ ਕੋਲ ਹੀ ਰਹਿ ਰਿਹਾ ਸੀ। ਸਾਨੂੰ ਐਡਰੈਸ ਦਾ ਨਹੀਂ ਪਤਾ ਪੱਕਾ ਪ੍ਰੋਪਰ ਵੀ ਕਿੱਥੇ ਰਹਿੰਦਾ ਸੀ। ਹਾਂ, ਜਿੱਦਾਂ ਸਾਨੂੰ ਉਹਨਾਂ ਨੇ ਦੱਸਣ ਦੇ ਹਿਸਾਬ ਨਾਲ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੀ ਮੌਤ ਹੋਈ ਹੈ। ਮੈਨੂੰ ਇਹ ਵੀ ਪੂਰਾ ਪੱਕਾ ਹੈਗਾ ਵੀ ਉਹਦੇ ਘਰ ਵਾਲੀ ਨੇ ਹੀ ਕਹਿ ਕੇ ਉਸਦਾ ਮਰਡਰ ਕਰਵਾਇਆ। ਪੈਸੇ ਬਹੂ ਤੇ ਵੀ ਮੈਂ ਹੀ ਲਾਏ ਤੇ ਬੇਟੇ ਨੂੰ ਹੁਣ 3 ਲੱਖ ਰੁਪਈਆ ਬੇਟੇ ਤੇ ਮੈਂ ਲਾ ਕੇ ਭੇਜਿਆ। 1.5 ਲੱਖ ਦਾ ਤਾਂ ਬਹੂ ਨੂੰ ਹੀ ਸਮਾਨ ਭੇਜਿਆ ਮੈਂ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਸਰ, ਉਹਨਾਂ ਨੂੰ ਕੁਲਵਿੰਦਰ ਕੌਰ ਨੂੰ ਡਿਪੋਰਟ ਕਰਾਉਣਾ ਚਾਹੀਦਾ ਹੈ, ਉਹਦੇ ਪੇਰੈਂਟਸ ਤੇ ਉਹਦੇ ਭਰਾ ਤੇ ਭਰਜਾਈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। 304, 302 ਦਾ, 306 ਦਾ ਉਹਨਾਂ ਨੇ ਮਰਡਰ ਕਰਵਾਇਆ ਮੇਰੇ ਬੇਟੇ ਦਾ। ਸਰ, ਮੈਨੂੰ ਬੱਚਾ ਮਿਲ ਜਾਏਗਾ ਕਿਤੋਂ ਹੁਣ ਦੱਸੋ? ਹਾਂਜੀ, ਸਾਨੂੰ ਮੇਲ ਆਈ ਹੈ, ਫੋਨ ਵੀ ਆਇਆ ਸੀ। ਪਹਿਲਾਂ ਫੋਨ ਆਇਆ ਸੀ ਵੀ ਤੁਸੀਂ ਡੈੱਡ ਬੋਡੀ ਮੰਗਵਾਉਣੀ ਹੈ ਕਿ ਇੱਥੇ ਆਉਣਾ। ਅਸੀਂ ਕਿਹਾ ਵੀ ਮੈਂ ਇੰਡੀਆ ਹੀ ਮੰਗਵਾਉਣੀ ਹੈ, ਮੈਂ ਆ ਨਹੀਂ ਸਕਦੀ, ਮੇਰੇ ਬੱਚੇ ਨੂੰ, ਗੁੜੀਆਂ ਨੂੰ ਕੌਣ ਸੰਭਾਲੇਗਾ ਪਿੱਛੇ। ਅਤੇ ਹੁਣ ਉਹਨਾਂ ਨੇ ਸਾਰਾ ਸਾਨੂੰ ਕਰਕੇ ਭੇਜਿਆ। ਮੇਰੀ ਸਿਸਟਰ ਨੇ ਸਾਰਾ $15,000, ਮੇਰੇ ਦੋ ਭੈਣਾਂ ਮੇਰੀਆਂ ਰਹਿੰਦੀਆਂ, ਇੱਕ ਕੈਨੇਡਾ, ਇੱਕ ਮੈਲਬੌਰਨ ਰਹਿੰਦੀ ਆ ਆਸਟ੍ਰੇਲੀਆ ਹੀ। ਉਹਨਾਂ ਨੇ ਸਾਰਾ ਪੈਸਾ ਲਾ ਕੇ ਹੁਣ ਡੈੱਡ ਬੋਡੀ ਭੇਜਣ ਲੱਗੇ ਨੇ ਉੱਧਰੋਂ। ਬੁੱਧਵਾਰ ਆਪਣੇ ਕੋਲ ਆ ਜਾਏਗੀ, ਮੰਗਲਵਾਰ ਨੂੰ ਭੇਜਣਗੇ। ਬੇਟੇ ਨੂੰ ਗਏ ਨੂੰ ਹਲੇ 4 ਮਹੀਨੇ ਹੀ ਹੋਏ ਨੇ, 11 ਫਰਵਰੀ ਨੂੰ ਹੀ ਗਿਆ ਸੀ। ਹਾਂਜੀ, 31 ਜਨਵਰੀ ਨੂੰ ਆਇਆ, ਵੀਜ਼ਾ ਆਇਆ ਸੀ, 11 ਫਰਵਰੀ ਨੂੰ ਗਿਆ ਸੀ।